Mm-hmm. <laughs> ਸੁਖਵਿੰਦਰ ਸ਼ਰਮਾ ਅਸੀਂ ਅੱਜ ਪੋਤਲਾ ਹੋਕਿਆ ਜਿਹੜੇ ਆਲਾਮਾਂ ਦੇ ਵਿੱਚ ਨਰਦੋਸ਼ ਹੋ ਕੇ ਮਾਰੇ ਗਏ ਆ ਅਸੀਂ ਉਹਦੇ ਪਾਕਿਸਤਾਨ ਦੇ ਬਾਰ ਖਿਲਾਫ ਹੁਰਦਵਾਦ ਦੇ ਨਾਰੇ ਲਾਏ ਗਏ ਆ ਫੇ ਅਸੀਂ ਇਹਦੀ ਫੋਰਨਿੰਗ ਆ ਕਰਦੇ ਆ ਜੋ ਕੁਝ ਹੋਏ ਹੋਇਆ ਸਾਡੇ ਵੀਰ ਮਾਰੇ ਗਏ ਆ ਅਸੀਂ ਮੋਦੀ ਸਾਹਿਬ ਨੂੰ ਇਹੀ ਗੱਲ ਕਹਿੰਦੇ ਆ ਕਿ ਇਹਨਾਂ ਤੋਂ ਬੜਾ ਬੜਾ ਬਾਤ ਤੋਂ ਬੜਾ ਐਕਸ਼ਨ ਦਿੱਤਾ ਜਾਵੇ ਜੋ ਕਿ ਮਰੇ ਹੋਏ ਵੀਰਾਂ ਨੂੰ ਇਨਸਾਫ ਮਿਲਿਆ ਜਾਵੇ ਮੈਂ ਸੰਜੀਵ ਲੀਹਲ ਵਾਸੀ ਮਾਛੀਵਾੜਾ ਹਿੰਦੂਸਤਾਨ ਦੇ ਵਸਨੀਕ ਹੋਣ ਕਰਕੇ ਅਸੀਂ ਪਾਕਿਸਤਾਨ ਦਾ ਪਤਲਾ ਫੁਕਿਆ ਜੋ ਇਹਨਾਂ ਨੇ ਇੱਕ ਨਹਰੀ ਹਰਕਤ ਕੀਤੀ ਆ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਉੱਥੇ ਇਹਨਾਂ ਨੇ ਹਿੰਦੂਆਂ ਨੂੰ ਚੁਣ-ਚੁਣ ਕੇ ਮਾਰਿਆ ਆ ਨਾ ਪੁੱਛ-ਪੁੱਛ ਕੇ ਮਾਰਿਆ ਆ ਉਹਨਾਂ ਦੇ ਕੱਪੜੇ ਵੀ ਖਲਵਾਏ ਗਏ ਇਸ ਕਰਕੇ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਘਟਾ ਪਰ ਮਾਚੀਵਾਰ ਦੇ ਵਿੱਚ ਅਸੀਂ ਪਾਕਿਸਤਾਨ ਦਾ ਪੁਤਲਾ ਫੂਕਿਆ ਆ ਤੇ ਪ੍ਰਧਾਨ ਮੰਤਰੀ ਨਰਮੋਦੀ ਜੀ ਨੂੰ ਅਸੀਂ ਰਿਕੁਐਸਟ ਵੀ ਕਰਦੇ ਆ ਵੀ ਇਹਨਾਂ ਦਾ ਜਿਹੜਾ ਜਵਾਬ ਆ ਇਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇ ਤਾਂ ਕਿ ਆ ਆਉਣ ਵਾਲੀ ਪੀੜ੍ਹੀਆਂ ਵੀ ਇਹਨਾਂ ਦੀ ਦੇਖ ਤਰਸਣ ਤਰਸਣ ਔਰ ਪਾਕਿਸਤਾਨ ਨੂੰ ਇੰਨਾ ਕੁ ਬੁਰੀ ਹਾਲ ਦੇ ਵਿੱਚ ਲੈ ਕੇ ਜਾਣਗੇ ਜੋ ਇਹਨਾਂ ਨੇ ਕਨੋਰੀ ਹੱਤਕਦ ਕੀਤੀ ਆ ਉਹ ਬਹੁਤ ਹੀ ਨਿੰਦਣਯੋਗ ਆ ਔਰ ਮੋਦੀ ਸਾਹਿਬ ਨੂੰ ਅਸੀਂ ਰਿਕੁਐਸਟ ਕਰਦੇ ਆ ਵੀ ਇਹਨਾਂ ਨੂੰ ਇਟ ਦਾ ਜਵਾਬ ਜਿਹੜਾ ਹੈਗਾ ਆ ਅੱਥਰ ਨਾਲ ਦੇ ਕੇ ਇਹਨਾਂ ਦਾ ਮੂੰਹ ਤੋੜ ਮੈਂ ਜਵਾਬ ਦਿੱਤਾ ਜਾਊਗਾ ਤਾਂ ਕਹਿ ਰਹੇ ਨੇ ਜੀ ਵੀ ਵਿਰੋਧੀ ਕਹਿ ਰਹੇ ਨੇ ਵੀ ਜਿਹੜਾ ਹਮਲਾ ਕਰਾਇਆ ਗਿਆ ਹੈ ਕਿਤੇ ਨਾ ਕਿਤੇ ਇਲੈਕਸ਼ਨ ਬਾਰੇ ਵੀ ਜਾਂ ਕਿਸੇ ਹੋਰ ਤਰ੍ਹਾਂ ਨਹੀਂ ਐਸੀ ਕੋਈ ਗੱਲ ਨਹੀਂ ਦੇਖੋ ਹਿੰਦੁਸਤਾਨ ਹਿੰਦੁਸਤਾਨ ਦੇ ਵਾਸੀ ਆਪਾਂ ਸਾਰੇ ਹੀ ਆ ਇਹਦਾ ਰਾਜਨੀਤਿਕ ਪਾਰਟੀਆਂ ਇਹਨਾਂ ਨੇ ਤਾਂ ਕਈ ਜਾਣੇ ਆ ਅਸੀਂ ਵੀ ਰਾਜਨੀਤਿਕ ਬੰਦੇ ਆ ਪਰ ਅਸੀਂ ਅੱਜ ਅੱਜ ਦਾ ਜਿਹੜਾ ਕਾਲ ਦਿੱਤੀ ਆ ਇਹ ਆਮ ਪਬਲਿਕ ਵਾਸਤੇ ਕਾਲ ਦਿੱਤੀ ਆ ਵੀ ਸਾਰੇ ਇਕੱਠੇ ਹੋ ਕੇ ਠੀਕ ਹੈ ਵੀ ਇਹਦਾ ਜਿਹੜਾ ਵਿਰੋਧ ਕੀਤਾ ਜਾਵੇ ਪਾਕਿਸਤਾਨ ਦਾ ਮੋਦੀ ਸਾਹਿਬ ਦੀ ਸਪੋਰਟ ਦੇ ਵਿੱਚ ਹਰ ਹਿੰਦੁਸਤਾਨੀ ਖੜਾ ਆ ਔਰ ਇਹ ਵਿਪੱਖਸ਼ੀਆ ਗੱਲਾਂ ਨੇ ਜਿਹੜੀਆਂ ਕੀ ਇਹ ਗੱਲਾਂ ਕਰਦੇ ਨੇ ਉਹਨਾਂ ਦੇ ਪੱਲੇ ਹੋਰ ਕੁਝ ਨਹੀਂ ਨਾ ਉਹਨੇ ਕੁਝ ਕਰਨਾ ਨਾ ਕੀਤਾ ਆ ਇਹ ਇਹ ਨਿੰਦਾ ਹੀ ਕਰਨੀ ਜਾਣਦੇ ਨੇ ਹੋਰ ਇਹ ਕੁਝ ਨਹੀਂ ਕਰ ਸਕਦੇ ਜੋ ਮੋਦੀ ਸਾਹਿਬ ਨੇ ਇੰਡੀਆ ਵਾਸਤੇ ਕੀਤਾ ਆ ਤੁਸੀਂ ਦੇਖੋ ਵਿਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਇੰਡੀਆ ਦਾ ਇਸ ਟਾਈਮ ਜਿਹੜਾ ਨਾਮ ਆ ਟਾਪ ਕਲਾਸ ਦੇ ਵਿੱਚ ਲਿੱਤਾ ਜਾਂਦਾ ਆ ਔਰ ਮੋਦੀ ਸਾਹਿਬ ਇਸ ਟਾਈਮ ਵਰਲਡ ਦੀ ਪ੍ਰਧਾਨਗੀ ਕਰ ਰਹੇ ਨੇ ਇਹ ਜਿਹੜੇ ਵਿਰੋਧੀ ਪਾਰਟੀਆਂ ਨੇ ਕਾਂਗਰਸ ਦੇ ਜਿੰਨੇ ਵੀ ਬੰਦੇ ਨੇ ਇਹ ਸਭ ਸਪੋਰਟ ਕਰਦੇ ਨੇ ਪਾਕਿਸਤਾਨ ਦੀ ਉਲਟਾ ਹੁਣ ਵੀ ਇਹ ਸਪੋਰਟ ਦੇ ਵਿੱਚ ਖੜੇ ਨੇ ਇਹ ਹਿੰਦੁਸਤਾਨੀਆਂ ਦੇ ਨਹੀਂ ਹੈ ਹਿੰਦੁਸਤਾਨੀਆਂ ਦੇ ਉਲਟ ਖੜਦੇ ਨੇ ਮੌਕੇ ਦੀ ਸਰਕਾਰ ਨੂੰ ਤੁਸੀਂ ਇਸ ਤਰ੍ਹਾਂ ਦੇਖੋ ਮੌਕੇ ਦੀ ਸਰਕਾਰ ਨੂੰ ਦੇਖੋ ਮੌਕੇ ਦੀ ਸਰਕਾਰ ਨੇ ਜੋ ਫੈਸਲੇ ਲਏ ਮੋਦੀ ਸਾਹਿਬ ਸਾウਦੀ ਅਰਬ ਦੇ ਟੂਰ ਤੇ ਗਏ ਹੋਏ ਸੀ ਜਦੋਂ ਉਹਨਾਂ ਨੂੰ ਇਹ ਪਗਲ ਦਾ ਪਤਾ ਲੱਗਿਆ ਉੱਥੋਂ ਟੂਰ ਆਪਣਾ ਰੱਦ ਕਰਕੇ ਸਪੈਸ਼ਲ ਉਹ ਇੰਡੀਆ ਵਿੱਚ ਆਏ ਨੇ ਇੰਡੀਆ ਦੇ ਵਿੱਚ ਅਮੀ ਸ਼ਾਹ ਜੀ ਨੂੰ ਜਿਹੜੇ ਆਪਣੇ ਗ੍ਰਹਿ ਮੰਤਰੀ ਨੇ ਸ਼੍ਰੀ ਅਮੀਰ ਸ਼ਾਹ ਜੀ ਉਹਨਾਂ ਨੂੰ ਸਪੈਸ਼ਲਾਂ ਦੀ ਡਿਊਟੀ ਲਾ ਕੇ ਸ਼੍ਰੀਨਗਰ ਭੇਜਿਆ ਗਿਆ ਜਾ ਕੇ ਉਹਨਾਂ ਨੇ ਮੌਕੇ ਤੇ ਜੋ ਮੌਕੇ ਦਾ ਸਾਰਾ ਜਾਇਜ਼ਾ ਲੈ ਕੇ ਉਹਦੇ ਉੱਤੇ ਬੰਦੀ ਕਾਰਵਾਈ ਜੋ ਵੀ ਆ ਦੇਖੋ ਰਾਤੀ ਸੀसीएस ਦੀ ਮੀਟਿੰਗ ਚੱਲਦੀ ਰਹੀ ਆ ਉਹਦੇ ਵਿੱਚ ਇਹਨਾਂ ਨੇ 6 ਤੋਂ 7 ਫੈਸਲੇ ਲਏ ਕਰਨ ਫੈਸਲੇ ਦਿੱਤੇ ਨੇ ਇਹਨਾਂ ਦਾ ਹੁੱਕਾ ਪਾਣੀ ਬੰਦ ਕੀਤਾ ਪਾਣੀ ਬੰਦ ਕੀਤਾ ਆ ਇਹਨਾਂ ਦੇ ਵੀਜ਼ੇ ਰੱਦ ਕੀਤੇ ਨੇ ਜਿੰਨੇ ਵੀ ਇਹਨਾਂ ਦੇ ਵੀਜ਼ੇ ਦਿੱਤੇ ਹੋਏ ਸੀ ਉਹ ਸਭ ਰੱਦ ਕੀਤੇ ਗਏ ਨੇ ਔਰ ਇਮੀਡੀਏਟਲੀ ਉਹਨਾਂ ਨੂੰ 48 ਘੰਟੇ ਦੇ ਵਿੱਚ ਇੰਡੀਆ ਛੱਡ ਕੇ ਪਾਕਿਸਤਾਨ ਜਾਣ ਵਾਸਤੇ ਕਹਿ ਦਿੱਤਾ ਗਿਆ ਔਰ ਆਉਣ ਵਾਲਾ ਟਾਈਮ ਇਹਨਾਂ ਨਾਲ ਕੋਈ ਵੀ ਵਪਾਰ ਨਹੀਂ ਕੀਤਾ ਜਾਊਗਾ ਇਹ ਮੋਦੀ ਸਾਹਿਬ ਵੀ ਕਹਿੰਦੇ ਨੇ ਹਰ ਇੱਕ ਇੰਡੀਅਨ ਇਹ ਗੱਲ ਚਾਹੁੰਦਾ ਹੈ